ਜੈ ਸ਼੍ਰੀ ਰਾਮ। ਅੱਜ ਸਾਡੇ ਵੀਰ ਪ੍ਰੀਤਮ ਸਿੰਘ ਜੀ ਬਠਿੰਡਾ ਦੇ ਸਿਰਕੀ ਬਾਜ਼ਾਰ ਦੇ ਜੋ CCTV expert firm ਹੈ, ਉਹਨਾਂ ਦੇ ਵੱਲੋਂ ਭੇਜੇ ਗਏ ਸਾਡੇ ਇਸ ਇੱਛਾਪੂਰਨ ਬਾਲਾ ਜੀ ਧਾਮ ਮੰਦਿਰ ਦੇ ਵਿੱਚ ਜਿੰਨੇ ਵੀ CCTV ਕੈਮਰੇ ਲੱਗੇ ਸੀ, ਉੱਨੀ ਵੀਹ ਕੈਮਰੇ ਲੱਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਚੈੱਕ ਕੀਤਾ, ਜਿਹਦੇ ਵਿੱਚੋਂ ਦੋ ਤਿੰਨ ਕੈਮਰੇ ਖਰਾਬ ਸੀ, ਉਹਨਾਂ ਨੂੰ ਇਹਨਾਂ ਨੇ ਸਹੀ ਕਰਕੇ ਲਗਾਇਆ ਤੇ ਦੋ ਕੈਮਰੇ ਹੋਰ ਨਵੇਂ ਲਗਾਏ। ਤਾਂ ਇਹਨਾਂ ਦੀ ਜੋ ਸੇਵਾ ਹੈ ਉਹ ਬਿਲਕੁਲ ਕਹਿੰਦੇ ਜੀ ਨਿਰੋਲ ਹੈ, ਕੋਈ ਅਸੀਂ ਪੈਸਾ ਨਹੀਂ ਲੈਂਦੇ, ਕਿਸੇ ਕਿਸਮ ਦਾ ਅਸੀਂ ਕੋਈ ਚਾਰਜ ਨਹੀਂ ਲੈਂਦੇ। ਕੋਈ ਮੰਦਿਰ ਹੈ, ਗੁਰਦੁਆਰਾ ਹੈ, ਡੇਰਾ ਹੈ, ਮਸਜਿਦ ਜਾਂ ਕੋਈ ਧਾਰਮਿਕ ਸਥਾਨ ਹੈ, ਕੋਈ ਗਊਸ਼ਾਲਾ ਵਗੈਰਾ, ਤਾਂ ਉੱਥੇ ਅਸੀਂ ਜੋ ਵੀ CCTV ਦੀ ਸੇਵਾ ਹੈ ਉਹ ਬਿਲਕੁਲ ਨਿਰੋਲ ਤੇ ਫ੍ਰੀ ਕਰਦੇ ਹੈਗੇ। ਅਸੀਂ ਇਹਨਾਂ ਦਾ ਆਪਦੀ ਮੰਦਿਰ ਕਮੇਟੀ ਦੇ ਵੱਲੋਂ, ਮੰਦਿਰ ਦੇ ਜੋ ਮੁਲਾਜ਼ਮ ਆ ਉਹਨਾਂ ਦੇ ਵੱਲੋਂ, ਮੈਂ ਪੰਡਿਤ ਰਵੀ ਕੁਮਾਰ ਦੀ ਤਰਫੋਂ ਇਹਨਾਂ ਦਾ CCTV expert ਤੇ ਸਾਡੇ ਆਏ ਹੋਏ ਜੋ ਉਹਨਾਂ ਦੇ ਭੇਜੇ ਹੋਏ ਬੰਦੇ ਨੇ ਪ੍ਰੀਤਮ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।